ਗੁਰੂ ਕੇ ਪਿਆਰਿਓ, ਸਾਧ ਸੰਗਤ ਜੀ, ਗੁਰੂ khalsa ਜੀ ਦਾਸ ਨਿਮਰਤਾ ਨਾਲ ਬੇਨਤੀ ਕਰਦਾ ਦੋਨੋਂ ਹੱਥ ਜੋੜ ਕੇ ਕਿ ਆਪਾਂ ਨੂੰ ਪਾਵਨ ਬਾਣੀ ਪੜ੍ਹਨੀ ਚਾਹੀਦੀ ਹੈ, ਬਾਣੀ ਸਿੱਖਣੀ ਚਾਹੀਦੀ ਹੈ, ਕਿਉਂਕਿ ਅਗਾਂਹ ਜਿਹੜਾ ਸਮਾਂ ਨਾ ਉਹਦੇ ਵਿੱਚ ਫਿਰ ਗ੍ਰੰਥੀ ਸਿੰਘ ਆਪਾਂ ਚਾਹੁੰਦੇ ਹਾਂ ਕਿ ਸਿੱਖ ਆਪ ਸਿੱਖਣ ਨੂੰ ਬਿਲਕੁਲ ਤਿਆਰ ਨਹੀਂ। ਹੁਣ ਗਾਂਹ ਜਿਹੜਾ ਸਮਾਂ ਜੋ ਗ੍ਰੰਥੀ ਸਿੰਘਾਂ ਦੇ ਬੱਚੇ ਗੁਰੂ ਕੇ ਪਿਆਰਿਓ ਬਾਣੀ santheya ਕਰਨ ਦੀ ਥਾਂ ਵਿਦੇਸ਼ ਜਾਣ ਨੂੰ ਤਿਆਰ ਆ ਹਰ ਕੋਈ। ਇਸ ਕਰਕੇ ਹਰੇਕ ਨੂੰ ਆਪਾਂ ਨੂੰ ਚਾਹੀਦਾ ਹੈ ਕਿ ਪਾਵਨ gurbani ਦੀ santheya ਜ਼ਰੂਰ ਕਰੀਏ, ਤਾਂ ਹੀ ਆਪਾਂ ਨੂੰ ਪਾਵਨ ਬਾਣੀ ਦਾ ਗਿਆਨ ਹੋਵੇਗਾ ਤੇ ਪਾਵਨ ਬਾਣੀ ਦੇ ਗਿਆਨ ਰੱਖਣ ਵਾਲਿਆਂ ਦਾ ਸਤਿਕਾਰ ਸਾਡੇ ਮਨ ਵਿੱਚ ਹੋਵੇਗਾ। santheya ਕਿਉਂ ਨਹੀਂ ਕਰਦੇ? ਸਕੂਲਾਂ ਦੀਆਂ ਪੜ੍ਹਾਈਆਂ ਕਰ ਰਹੇ ਹਾਂ, ਪੈਸੇ ਦੇ ਕੇ ਮਹਿੰਗੇ ਮਹਿੰਗੇ ਸਕੂਲਾਂ ਦੇ ਵਿੱਚ, ਔਰ ਦਾਖਲੇ ਫੀਸਾਂ ਔਰ ਮਹੀਨੇ ਦੀ ਫੀਸ, ਕਿਤਾਬਾਂ ਦੇ ਖਰਚੇ, ਗੱਡੀਆਂ ਦੇ ਖਰਚੇ, ਟਿਊਸ਼ਨਾਂ ਦੇ ਖਰਚੇ ਉਧਰ ਗੁਰੂ ਕੇ ਪਿਆਰਿਓ ਸਾਰੇ ਕਰ ਰਹੇ ਹਾਂ, ਪਰ ਜਿਹੜੀ ਅੰਮ੍ਰਿਤ ਬਾਣੀ ਉਹਦੇ ਵਾਸਤੇ ਫ੍ਰੀ ਵਿੱਚ ਜੋ ਮਿਲ ਰਹੀ ਹੈ ਗੁਰੂ ਘਰਾਂ ਦੇ ਵਿੱਚ, ਤਕਰੀਬਨ ਜਿੱਥੇ ਵੀ ਵਿਦਿਆਲੇ ਚੱਲਦੇ ਆ ਅੰਮ੍ਰਿਤ ਬਾਣੀ ਫ੍ਰੀ ਵਿੱਚ ਪੜ੍ਹਾਈ ਜਾਂਦੀ ਹੈ। ਜੇ ਗੁਰੂ ਪਿਆਰਿਓ ਬੱਚਾ ਸਕੂਲ ਵਾਸਤੇ 8-9 ਘੰਟੇ ਕੱਢਦਾ ਹੈ ਸਕੂਲ ਦੀ ਪੜ੍ਹਾਈ ਵਾਸਤੇ, ਤਾਂ 1 ਘੰਟਾ ਹੀ ਅੰਮ੍ਰਿਤ ਬਾਣੀ ਨੂੰ ਸਿੱਖਣ ਵਾਸਤੇ ਕੱਢ ਲਈਏ ਨਾ, ਤੇ ਸਤਿਗੁਰੂ ਜੀ ਦੀ ਕਿਰਪਾ ਨਾਲ ਆਪਣੇ ਬੱਚੇ ਜ਼ਰੂਰ ਅੰਮ੍ਰਿਤ ਬਾਣੀ ਦੀ santheya ਕਰ ਸਕਦੇ ਆ। ਇਸ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਾ। ਭਾਈ ਗੁਰਦਾਸ ਸਾਹਿਬ ਜੀ ਲਿਖਦੇ ਆ ਕਿ ਇੱਕ ਗੁਰੂ ਕੇ ਸ਼ਬਦ ਦਾ ਨੂੰ ਸਿਖਾਉਣ ਦਾ ਇੰਨਾ ਮਹਾਤਮ ਹੈ ਜਿਵੇਂ ਸੱਤ ਮੰਦਰ, ਸੱਤ ਜੇ ਸੰਸਕ੍ਰਿਤ ਦਾ ਇਹ ਸ਼ਬਦ ਮੰਨੀਏ ਤੇ 100 ਬਣਦਾ ਸੈਂਕੜਾ ਪ੍ਰਤੀਸ਼ਤ ਕਹੀਦਾ ਨਾ। ਸੱਤ ਮੰਦਰ 100 ਮਕਾਨ ਸੋਨੇ ਦੇ ਤਿਆਰ ਕਰਕੇ ਜੋ ਪੁੰਨ ਦਾਨ ਕਰਨ ਦਾ ਮਹਾਤਮ ਹੈ ਨਾ, ਉਹਨਾਂ ਮਹਾਤਮ ਪਾਵਨ gurbani ਦਾ ਇੱਕ ਸ਼ਬਦ ਸਿੱਖ ਨੂੰ ਸਿਖਾਤਾ ਤੇ ਉਹਦਾ ਪੁੰਨ ਮਿਲ ਜਾਏਗਾ।